ਹਾਂਜੀ ਦੋਸਤੋ, ਕੀ ਹਾਲ ਆ? ਉਮੀਦ ਆ ਸਾਰੇ ਠੀਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਆ ਤੁਹਾਡੇ ਆਪਣੇ ਚੈਨਲ Janvar mehkama ਤੇ। ਅੱਜ ਆਪਾਂ ਸਵੇਰੇ ਸਵੇਰੇ ਖੋਲ੍ਹੇ ਸੀ ਮੁਰਗੇ ਆਪਣੇ। ਸੋ ਤੁਸੀਂ ਦੇਖ ਰਹੇ ਹੋ ਰੋਟੀ ਪਾ ਰਿਹਾ ਮੈਂ, ਪੂਰੇ ਸ਼ੌਂਕ ਨਾਲ ਖਾ ਰਹੇ ਨੇ ਰੋਟੀ। ਅੱਜ ਧੁੱਪ ਵੀ ਵਧੀਆ ਨਿਕਲ ਆਈ, ਮੌਸਮ ਸਾਫ਼ ਆ। ਦੋ ਚਾਰ ਦਿਨ ਹੋ ਗਏ ਪਹਿਲਾਂ ਧੂੰਆਂ ਬਹੁਤ ਸੀਗਾ, ਇਸ ਲਈ ਇਹਨਾਂ ਨੂੰ ਲੇਟ ਕੱਢਦੇ ਹੁੰਦੇ ਸੀਗੇ, ਤੇ ਅੱਜ ਮੌਸਮ ਬਹੁਤ ਵਧੀਆ ਹੋਇਆ, ਤਾਂ ਕਰਕੇ ਮੈਂ ਸੋਚਿਆ ਇੱਕ ਵਾਰੀ ਕੱਢ ਕੇ ਇਹਨਾਂ ਨੂੰ ਇਹਨਾਂ ਦਾ ਖਾਣਾ ਦਾਣਾ ਇਹਨਾਂ ਨੂੰ ਦਿੱਤਾ ਜਾਵੇ। ਕਈ ਵੀਰ ਕਹਿੰਦੇ ਨੇ ਸਾਡੇ ਮੁਰਗੇ ਰੋਟੀਆਂ ਨਹੀਂ ਖਾਂਦੇ। ਦੇਖੋ ਦੋਸਤੋ, ਆਪਣੇ ਮੁਰਗੇ ਰੋਟੀਆਂ ਕਿੰਨੇ ਸ਼ੌਂਕ ਨਾਲ ਖਾ ਰਹੇ ਨੇ। ਹੁਣ ਮੈਂ ਤੁਹਾਨੂੰ ਕਣਕ ਪਾ ਕੇ ਦਿਖਾਊਂਗਾ ਇਹਨਾਂ ਨੂੰ। ਆਉਣਾ ਪੁੱਤ ਇੱਥੇ, ਕਣਕ ਪਾ ਕੇ ਦਿਖਾਉਣਾ, ਹੁਣ ਕਣਕ ਵੀ ਖਾਣਗੇ। ਆ ਦੇਖੋ ਦੋਸਤੋ, ਆਓ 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 ਆਓ। ਆ ਦੇਖੋ ਦੋਸਤੋ, ਕਣਕ ਵੀ ਬਹੁਤ ਸ਼ੌਂਕ ਨਾਲ ਖਾਂਦੇ ਨੇ। ਹੋਰ ਦੋਸਤੋ ਦੱਸਿਆ ਕਰੋ ਕਮੈਂਟ ਕਰਕੇ ਕਿਸ ਕਿਸ ਚੀਜ਼ ਤੇ ਵੀਡੀਓ ਬਣਾਈਏ, ਸੋ ਆਪਾਂ ਉਸ ਵਿਸ਼ੇ ਤੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਿਆ ਕਰਾਂਗੇ। ਕੋਈ ਵੀ ਵਿਸ਼ੇ ਤੇ ਤੁਸੀਂ ਵੀਡੀਓ ਬਣਵਾਉਣੀ ਚਾਹੋ, ਕੋਈ ਇਲਾਜ ਦੀ ਹੋਵੇ, ਕੁਛ ਵੀ ਹੋਵੇ। ਸੋ ਤੁਸੀਂ ਦੇਖ ਸਕਦੇ ਹੋ ਆਪਣੇ ਜਾਨਵਰ ਪੂਰੇ ਐਕਟਿਵ ਨੇ, ਦਾਣੇ ਦੂਣੇ ਖਾ ਰਹੇ ਨੇ। ਇੱਕ ਜਿਹੜੀ ਹੋਰ ਮੈਂ ਤੁਹਾਡੇ ਨਾਲ ਖਾਸ ਗੱਲ ਸਾਂਝੀ ਕਰਨੀ ਸੀ, ਹੁਣ ਸਿਆਲਾਂ ਦਾ ਟਾਈਮ ਆ ਗਿਆ, ਸਰਦੀਆਂ ਦਾ। ਸੋ ਜਿਹੜੇ ਇਹਨਾਂ ਦੇ ਨਾ ਖੁੱਡੇ ਨੇ ਉਹ ਸੁੱਕੇ ਰੱਖਣ ਦੀ ਕੋਸ਼ਿਸ਼ ਕਰਿਆ ਕਰੋ ਜ਼ਿਆਦਾਤਰ। ਜਦੋਂ ਖੁੱਡਾ ਗਿੱਲਾ ਰਹੂਗਾ ਉਦੋਂ ਇਹਨਾਂ ਨੂੰ ਬਿਮਾਰੀਆਂ ਲੱਗਣ ਦੇ ਜ਼ਿਆਦਾ ਚਾਂਸ ਵੱਧ ਜਾਂਦੇ ਨੇਗੇ। ਸੋ ਖੁੱਡਾ ਜਿਹੜਾ ਖੁੱਲ੍ਹਾ ਹੋਣਾ ਚਾਹੀਦਾ ਅਤੇ ਸੁੱਕਾ ਹੋਣਾ ਚਾਹੀਦਾ। ਜਿਹੜਾ ਭੀੜਾ ਜਾਂ ਖੁੱਡੇ ਹੁੰਦੇ ਨੇ ਜ਼ਿਆਦਾ ਭੀੜੇ ਜਿਹੇ, ਉਹਨਾਂ 'ਚ ਵੀ ਔਖੇ ਹੁੰਦੇ ਨੇ ਇਹ। ਸੋ ਦੇਖੋ, ਇਹ ਮੁਰਗਾ ਮੈਂ ਛੋਟਾ ਜਿਹਾ ਲੈ ਕੇ ਆਇਆ ਸੀ ਜਿਹੜਾ ਤੁਸੀਂ ਦੇਖ ਰਹੇ ਹੋਵੋਗੇ। ਕਿੱਡੇ ਕਿੱਡੇ ਹੋ ਗਏ, ਹਾਈਟ ਵੀ ਦੇਖੋ ਇਹਨਾਂ ਦੀ ਤੇ ਲੈਂਥ ਵੀ ਦੇਖੋ। ਇਹ ਤੁਸੀਂ ਦੇਖ ਰਹੇ ਹੋ, ਜਿਸ ਤਰ੍ਹਾਂ ਮੈਂ ਪਹਿਲਾਂ ਤੁਹਾਨੂੰ ਵੀਡੀਓ 'ਚ ਦੱਸਦਾ ਹੁੰਦਾ, ਇਹਨਾਂ ਦੀਆਂ ਕਲਗੀਆਂ ਨੇ ਜਿਹੜੀਆਂ ਆ ਚੁੱਕੀਆਂ ਨੇ। ਇਹ ਸਾਰੀਆਂ ਮੁਰਗੀਆਂ ਆਂਡੇ 'ਤੇ ਨੇ ਹੁਣ, ਸਾਰੀਆਂ ਆਂਡੇ ਦੇ ਰਹੀਆਂ ਨੇ। ਆਓ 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 ਆਓ। ਸੋ ਵਧੀਆ ਵਧੀਆ ਕਮੈਂਟ ਕਰਿਆ ਕਰੋ, ਦੱਸਿਆ ਕਰੋ ਕਿੱਥੋਂ ਬਿਲੋਂਗ ਕਰਦੇ ਹੋ ਤੁਸੀਂ, ਪਤਾ ਲੱਗ ਜਾਂਦਾ ਤੁਹਾਡਾ ਕਿਹੜਾ ਏਰੀਆ ਹੈਗਾ। ਕਈ ਵੀਰਾਂ ਦੇ ਮੈਸੇਜ ਆਉਂਦੇ ਨੇ ਕਿ ਅਸੀਂ ਹੁਣ ਬੱਚੇ ਬੱਚੇ ਪਾਉਣੇ ਨੇ।
ਮੰਮੀ ਆਪਣੇ ਕੋਲ
ਕਈ ਕਹਿੰਦੇ ਬੱਚੇ ਪਾਉਣੇ ਨੇ, ਵੀਰ ਕਹਿੰਦੇ ਹੁਣ
ਮੈਂ ਉੱਤੇ ਘਰ ਕੋ ਪਾ ਕੇ ਭੱਜ ਗਏ।
ਹੁਣ ਬੱਚੇ ਪਾਇਆਂ ਦਾ ਕੋਈ ਫਾਇਦਾ ਨਹੀਂ, ਹੁਣ ਤੁਸੀਂ ਦੋ ਮਹੀਨੇ ਹੋਰ ਖੜ੍ਹ ਜਾਓ, ਜਨਵਰੀ, ਫਰਵਰੀ, ਮਾਰਚ ਖੜ੍ਹ ਜਾਓ, ਅਪ੍ਰੈਲ 'ਚ ਤੁਸੀਂ ਬੱਚੇ ਪਾ ਸਕਦੇ ਹੋਗੇ ਅਤੇ ਵਧੀਆ ਅੱਗੇ ਜਾ ਕੇ ਉਹ ਆਂਡੇ 'ਤੇ ਆ ਜਾਣਗੇ ਆਉਂਦੇ ਸਿਆਲ ਨੂੰ। ਇੱਕ ਇਹਨਾਂ ਨੂੰ ਇਹ ਬਹੁਤ ਬਿਮਾਰੀ ਆ ਏ ਸੀ ਦਾ ਨਾ ਜਿਹੜਾ ਇਹ ਹੁੰਦਾ, ਇਹਦੇ ਉੱਪਰ ਚੜ੍ਹ ਕੇ ਬਹੁਤ ਬਹਿੰਦੇ ਨੇ, ਫਿਰ ਇਹ ਭਜਾਉਣੇ ਪੈਂਦੇ ਨੇ ਇੱਥੋਂ। ਐਂ ਡਰ ਰਹਿੰਦਾ ਵੀ ਗਲੀ 'ਚ ਨਾ ਛਾਲ ਮਾਰ ਜਾਣ। ਦੇਖੋ, ਇਹਦੇ ਉੱਪਰ ਚੜ੍ਹ ਕੇ ਬਹਿੰਦੇ ਨੇ ਇਹ। ਕੁਛ ਨਹੀਂ ਕਹਿੰਦੇ ਪੁੱਤ, ਕੁਛ ਨਹੀਂ ਕਹਿੰਦੇ। ਸੋ ਤੁਸੀਂ ਦੇਖ ਸਕਦੇ ਹੋ
ਪਾਪਾ ਜੀ,
ਐਕਟਿਵ ਨੇ ਆਪਣੇ ਮੁਰਗੇ। ਸਵੇਰੇ ਸਵੇਰੇ ਆਪਾਂ ਛੱਡ ਲਏ ਸੀਗੇ। ਕੁਛ ਨਹੀਂ ਕਹਿੰਦੇ ਪੁੱਤ, ਤੈਨੂੰ ਨਹੀਂ ਕੁਛ ਕਹਿੰਦੇ ਉਹ। ਇਹਨਾਂ ਨੂੰ ਖੁੱਲ੍ਹੇ ਛੱਡਣਾ ਦੋਸਤੋ ਬਹੁਤ ਜ਼ਰੂਰੀ ਹੈ। ਕਈ ਵੀਰ ਖੁੱਡੇ 'ਚ ਹੀ ਡਾਈ ਰੱਖਦੇ ਨੇ। ਇਹਨਾਂ ਨੂੰ ਘੱਟ ਤੋਂ ਘੱਟ ਡੇਲੀ ਘੰਟਾ ਤਾਂ ਕੱਢੋ, ਅੱਧਾ ਘੰਟਾ ਸਵੇਰੇ, ਅੱਧਾ ਘੰਟਾ ਸ਼ਾਮ, ਤਾਂ ਕਿ ਆਪਦੇ ਮਰਜ਼ੀ ਨਾਲ ਇਹ ਤੁਰ ਫਿਰ ਸਕਣ।
ਪਾਪਾ ਜੀ, ਕੱਲ ਨੂੰ ਐਦਾਂ।
ਇਹਨਾਂ ਨੂੰ ਫੀਡ ਪਾਤੀ। ਆਓ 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 ਆਓ। ਦੇਖੋ ਫੀਡ ਨੂੰ ਕਿਵੇਂ ਚਿੰਬੜਨਗੇ। ਫੀਡ ਦੋਸਤੋ ਜਿਹੜੀ ਆਪਾਂ ਫੀਡ ਇਹਨਾਂ ਵਾਸਤੇ ਯੂਜ਼ ਕਰਦੇ ਹਾਂ, ਉਹ ਫੀਡ ਹੈਗੀ ਫੇਸ ਵਨ ਲੇਅਰ ਲਈ, ਆਂਡੇ ਲਈ ਹੁੰਦੀ ਹੈਗੀ। ਜਦੋਂ ਮੁਰਗੀ ਆਂਡੇ 'ਤੇ ਆਉਣ ਵਾਲੀ ਹੋਵੇ ਉਦੋਂ ਇਹ ਫੀਡ ਚਾਲੂ ਕਰਨੀ ਚਾਹੀਦੀ ਹੈਗੀ। ਫੀਡ ਬਹੁਤ ਸ਼ੌਂਕ ਨਾਲ ਖਾਂਦੇ ਨੇ ਇਹ। ਪਾਣੀ ਜਿਹੜਾ ਆਪਾਂ ਇਹਨਾਂ ਦਾ ਚੇਂਜ ਕਰ ਦਿੰਦੇ ਹਾਂ ਹੁਣ। ਇਸ ਤਰ੍ਹਾਂ ਨਾ ਇਹ ਪਾਣੀ ਵਾਲੇ ਬਰਤਨਾਂ 'ਚ ਮਿੱਟੀ ਪਾ ਲੈਂਦੇ ਨੇ। ਇਹਨੂੰ ਚੰਗੀ ਤਰ੍ਹਾਂ ਧੋ ਕੇ ਆਪਾਂ ਫੇਰ ਪਾਣੀ ਰੱਖਣਾ ਇਹਨਾਂ ਕੋਲ, ਸਾਫ਼ ਪਾਣੀ ਦੇਣਾ ਆਪਾਂ ਇਹਨਾਂ ਨੂੰ।
ਤਾਜ਼ਾ ਪਾਣੀ ਜਿੰਨਾ ਤਾਜ਼ਾ ਦਿੱਤਾ ਜਾਵੇ ਓਨਾ ਇਹਨਾਂ ਲਈ ਲਾਹੇਵੰਦ ਆ। ਸੋ ਪਾਣੀ ਆਪਾਂ ਧਰ ਦਾਂਗੇ ਇਹਨਾਂ ਕੋਲੇ ਲਿਜਾ ਕੇ, ਸਾਰੇ ਪੀ ਲੈਣਗੇ। ਇਸ ਤਰ੍ਹਾਂ ਆਪਾਂ ਇਹਨਾਂ ਦਾ ਡੇਲੀ ਬਲੌਗ ਬਣਾਇਆ ਕਰਾਂਗੇ, ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਆ ਕਰੋ ਦੋਸਤੋ। ਜਿਸ ਵਿਸ਼ੇ ਤੇ ਤੁਸੀਂ ਕਿਹਾ ਕਰੋਗੇ ਆਪਾਂ ਉਸ ਵਿਸ਼ੇ ਤੇ ਹੀ ਵੀਡੀਓ ਬਣਾ ਦਿਆ ਕਰਾਂਗੇ। ਤੁਹਾਡਾ ਪਿਆਰ ਬਹੁਤ ਮਿਲ ਰਿਹਾ, ਡੇਲੀ ਸਬਸਕ੍ਰਾਈਬਰ ਵੀ। ਹਾਂ ਪੁੱਤ, ਕੀ ਕਹਿਣਾ?
ਕੁੜੀਆਂ ਨੂੰ ਕਹਿਣਾ ਪਾਣੀ ਪੀਣਾ।
ਆਪ ਹੀ ਪੀਣਗੇ ਪੁੱਤ ਪਾਣੀ, ਆਪ ਹੀ ਪੀਣਗੇ। ਹੁਣ ਫੀਡ ਖਾਣ ਤੇ ਲੱਗੇ ਹੋਏ ਨੇ।
ਪਾਣੀ ਉੱਠ ਗਈ ਦੇ ਉੱਤੇ ਚੱਕ ਕੇ ਪਾਣੀ।
ਕੱਲ੍ਹ ਨਾ ਮੈਂ ਥੋੜ੍ਹੀ ਜਿਹੀ ਸਦੇਹਾਂ ਪਾਤੀ ਸੀ ਇਹਨਾਂ ਨੂੰ ਫੀਡ, ਤੇ ਤਾਂ ਕਰਕੇ ਥੋੜ੍ਹੇ ਜਿਹੇ ਭੁੱਖੇ ਜ਼ਿਆਦਾ ਨੇ ਹੁਣ, ਭੁੱਖ ਇਹਨਾਂ ਨੂੰ ਜ਼ਿਆਦਾ ਲੱਗੀ ਹੋਊਗੀ। ਉਹ ਦੇਖੋ, ਉਹ ਉਹਦੀ ਇੱਕ ਮੁਰਗੀ ਨੂੰ ਇੰਨੀ ਬਿਮਾਰੀ ਆ, ਉਹ ਚੜ੍ਹ ਕੇ ਉਹਦੀ ਉਹ 'ਤੇ ਬਹਿ ਜਾਂਦੀ ਆ ਬਕਸੇ ਜਿਹੇ 'ਤੇ। ਮੈਨੂੰ ਡਰ ਰਹਿੰਦਾ ਕਿ ਇੱਕ ਦੋ ਵਾਰ ਇੱਧਰ ਵੀ ਚਲੀਆਂ ਗਈਆਂ ਇਹ, ਫਿਰ ਇਹ ਫੜ ਕੇ ਲਿਆਉਣੀਆਂ ਪੈਂਦੀਆਂ ਨੇ। ਗਲੀ 'ਚ ਕੁੱਤੇ ਕਾਤੇ ਜ਼ਿਆਦਾ ਹੁੰਦੇ ਨੇ, ਕਈ ਵਾਰ ਫਿਰ ਕੁੱਤਾ ਲਿਜਾਣ ਦਾ ਡਰ ਆ।
ਕੋਠੇ ਜਾਣਾ। ਪਾਪਾ ਨੇ ਸੱਚ ਕੁੜੀ ਬੁਲਾਇਆ ਮੈਂ ਮਣੀ ਕੋਲੇ।
ਕਈ ਵਾਰ ਇਹ ਲੜ ਵੀ ਪੈਂਦੀਆਂ ਨੇ ਆਪਸ ਵਿੱਚ ਦੋਨੇ। ਜਾਨਾ ਪੁੱਤ ਥੱਲੇ ਜਾਂ ਵਗ ਜਾ, ਹੌਲੀ ਹੌਲੀ ਜਾਈ, ਹੌਲੀ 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 ਚਲਿਆ ਜਾ, ਚੱਲ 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 ਚੱਲ। ਸੋ ਕਈ ਵੀਰ ਕਹਿੰਦੇ ਨੇ ਆਪਾਂ ਵੀ ਸਰਦੀਆਂ 'ਚ ਇਹਨਾਂ ਨੂੰ ਖੁੱਲ੍ਹੀਆਂ ਛੱਡ ਸਕਦੇ ਹਾਂ। ਹਾਂ ਵੀਰੇ, ਖੁੱਲ੍ਹੀਆਂ ਛੱਡ ਸਕਦੇ ਹਾਂ, ਬਸ ਮੌਸਮ ਥੋੜ੍ਹੀ ਧੁੱਪ ਜਿਹੀ ਨਿਕਲੀ ਹੋਵੇ। ਕਈ ਵਾਰ ਆਪਾਂ ਧੁੰਦ ਧੰਦ ਆ ਹੈ ਨਾ, ਚਲੋ ਉਦੋਂ ਬਚਾਅ ਰੱਖੋ। ਅੱਜ ਮੈਂ ਹੁਣ ਵਧੀਆ ਧੁੱਪ ਖਿੜੀ ਹੈਗੀ, ਇਹਨਾਂ ਨੂੰ ਬਾਹਰ ਕੱਢਣਾ ਤਾਂ ਬਹੁਤ ਜ਼ਰੂਰੀ ਆ। ਤੋਰਾ ਫੇਰਾ ਹੋ ਜਾਂਦਾ ਇਹਨਾਂ ਦਾ, ਇਨਵਾਇਰਮੈਂਟ ਚੇਂਜ ਹੋ ਜਾਂਦਾ। ਜੇ ਆਪਾਂ ਇਹਨਾਂ ਨੂੰ ਖੁੱਡੇ 'ਚ ਹੀ ਰੱਖਾਂਗੇ ਫਿਰ ਥੋੜ੍ਹਾ ਜਿਹਾ ਦਿੱਕਤ ਆ ਜਾਂਦੀ ਆ। ਇਹਨਾਂ ਨੂੰ ਬਾਹਰ ਤੋਰਾ ਫੇਰਾ ਬਹੁਤ ਜ਼ਰੂਰੀ ਆ। ਇੱਕ ਵੀਰ ਦਾ ਸੱਚ ਮੈਨੂੰ ਮੈਸੇਜ ਆਇਆ ਸੀ, ਮੈਂ ਤੁਹਾਡੇ ਨਾਲ ਹੋਰ ਸ਼ੇਅਰ ਕਰਦਾ। ਉਹ ਕਹਿੰਦੇ ਨਾ ਮੁਰਗੇ ਦੇ ਜਿਹੜੇ ਪੈ ਜਿਹੜੇ ਪੈ ਮੁਰਗਿਆਂ ਦੇ ਜਿਹੜੇ ਪੈਰ ਨੇ ਉਹ ਦੁਖਦੇ ਨੇ ਥੱਲੋਂ, ਜਦੋਂ ਧਰਦੇ ਨੇ, ਧਰਨ ਲੱਗੇ ਲੰਗ ਮਾਰਦੇ ਨੇਗੇ। ਤਾਂ ਫਿਰ ਮੈਂ ਵੀਰ ਨੂੰ ਪੁੱਛਿਆ ਕਿ ਤੁਹਾਡਾ ਖੁੱਡਾ ਜਿਹੜਾ ਪੱਕਾ ਕਿ ਕੱਚਾ? ਉਹ ਕਹਿੰਦੇ ਪੱਕਾ ਹੈਗਾ ਵੀਰੇ, ਜਿਹੜੇ ਪੱਕੇ ਖੁੱਡੇ ਹੁੰਦੇ ਨੇ ਨਾ, ਇਹਨਾਂ ਦੇ ਪੈਰ ਲੱਗ ਜਾਂਦੇ ਨੇ ਥੱਲੋਂ ਨਾ, ਦੁਖਣ ਲੱਗ ਜਾਂਦੇ ਨੇ ਪੈਰ। ਖੁੱਡਾ ਹਮੇਸ਼ਾ ਥੱਲੋਂ ਕੱਚਾ ਹੀ ਰੱਖੋ।
ਥੱਲੋਂ ਜਿਹੜਾ ਖੁੱਡਾ ਇਹਨਾਂ ਦਾ ਕੱਚਾ ਹੋਣਾ ਚਾਹੀਦਾ, ਪੱਕਾ ਨਹੀਂ ਹੋਣਾ ਚਾਹੀਦਾ। ਜਿਹੜਾ ਪੱਕਾ ਹੁੰਦਾ ਉਹਦੇ ਨਾਲ ਜਦੋਂ ਬੈ- ਖੜ੍ਹਦੇ ਨੇ ਉਹ ਨਾ ਥੱਲੋਂ ਦੁਖਣ ਲੱਗ ਜਾਂਦੇ ਨੇ ਪੈਰ, ਇਹੀ ਕਾਰਨ ਆ। ਉਹ ਕਹਿੰਦਾ ਵੀਰੇ ਪੱਕਾ, ਮੈਂ ਉਹਨਾਂ ਨੂੰ ਕਿਹਾ ਮੈਂ ਕੱਚਾ ਕਰੋ, ਥੱਲੇ ਮਿੱਟੀ ਮੁੱਟੀ ਪਾਓ, ਹੋ ਸਕੇ ਸਿਆਲ 'ਚ ਤੂੜੀ ਪਾਓ, ਬਾਹਲੀ ਵਧੀਆ ਗੱਲ ਆ, ਨਹੀਂ ਮਿੱਟੀ ਤਾਂ ਬਹੁਤ ਜ਼ਰੂਰੀ ਆ। ਸੋ ਇਹ ਬੇਸਿਕ ਗੱਲਾਂ ਨੇ ਜਿਨ੍ਹਾਂ ਦਾ ਆਪਾਂ ਧਿਆਨ ਰੱਖ ਸਕਦੇ ਹਾਂ। ਉਹ ਦੇਖੋ, ਉਹ ਫੇਰ ਚੜ੍ਹ ਗਈ ਉੱਤੇ ਹੀ, ਪਤਾ ਨਹੀਂ ਇਹਨੂੰ ਕੀ ਮਿਲਦਾ ਇੱਥੇ ਚੜ੍ਹ ਕੇ। ਸੋ ਅੱਜ ਦਾ ਬਲੌਗ ਵਧੀਆ ਲੱਗਿਆ, ਲਾਈਕ ਸ਼ੇਅਰ ਕਮੈਂਟ ਕਰ ਲਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇੱਦਾਂ ਹੀ ਤੁਹਾਡੇ ਲਈ ਨਵੀਆਂ ਨਵੀਆਂ ਵੀਡੀਓ ਆਪਾਂ ਆਪਣੇ ਮੁਰਗਿਆਂ ਦੀਆਂ ਲਿਆਉਂਦੇ ਰਹਾਂਗੇ। Janvar mehkama, ਤੁਹਾਡਾ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ ਸ਼ੇਅਰ ਕਮੈਂਟ ਕਰ ਲਓ। ਧੰਨਵਾਦ ਜੀ।